HIV virus ਹੁੰਦਾ, ਐਕਵਾਇਰਡ ਇਮਿਊਨੋ ਡੈਫੀਸ਼ੀਐਂਸੀ ਸਿੰਡਰੋਮ ਇਸ ਬਿਮਾਰੀ ਦਾ ਨਾਮ ਹੈ। ਜਾਂ ਤਾਂ ਇਹ ਕਿਸੇ HIV ਦੇ ਮਰੀਜ਼ ਦੀ ਸੂਈ ਸ਼ੇਅਰ ਕਰਨ ਨਾਲ ਹੁੰਦੀ ਹੈ। ਇਹਦਾ ਮਤਲਬ ਜਾਂ ਤਾਂ ਉੱਥੇ ਬੱਚੇ ਵਿਦਿਆਰਥੀ ਡਰੱਗਸ ਲੈ ਰਹੇ ਨੇ, ਇੰਜੈਕਟ ਕਰਦੇ ਨੇ ਇੱਕ ਦੂਜੇ ਨੂੰ, ਸ਼ੇਅਰ ਕਰਦੇ ਨੇ ਸੂਈਆਂ, ਜਾਂ ਫਿਰ ਅਨਸੇਫ ਸੈਕਸ ਹੋ ਰਿਹਾ, ਤਾਂ ਕਿ ਇੱਕ ਨੂੰ ਹੈ, ਉਹ ਤੋਂ ਦੂਜੇ ਨੂੰ ਫੈਲ ਰਿਹਾ। ਜੇ ਤੁਸੀਂ ਖੂਨ ਦੇਣ ਜਾਂਦੇ ਹੋ, ਲੈਣ ਜਾਂਦੇ ਹੋ, ਤੁਹਾਨੂੰ ਸੂਈ ਜਿਹੜੀ ਲੱਗਣੀ ਹੈ ਉਹ 100% ਸੇਫ ਹੋਣੀ ਚਾਹੀਦੀ ਹੈ। ਜਦੋਂ ਵੀ HIV ਹੁੰਦਾ, ਜੇ ਤੁਹਾਨੂੰ ਲੱਗਦਾ ਤੁਸੀਂ ਕੋਈ ਇਹੋ ਜਿਹਾ ਅਨਸੇਫ ਕੀਤਾ, 1 ਤੋਂ 4 ਹਫ਼ਤੇ ਦੇ ਅੰਦਰ ਜੇ ਤੁਹਾਨੂੰ ਉਸ ਤੋਂ ਬਾਅਦ ਬੁਖਾਰ ਰਹਿੰਦਾ, ਸਿਰ ਦਰਦ ਰਹਿੰਦਾ, ਲੂਜ਼ ਮੋਸ਼ਨ ਲੱਗਦੇ ਨੇ, ਕੋਈ ਵੀ ਬਿਮਾਰੀ ਲੱਗਦੀ ਹੈ ਜਿਹੜੀ ਠੀਕ ਨਹੀਂ ਹੋ ਰਹੀ, ਇਹਦਾ ਮਤਲਬ ਤੁਹਾਨੂੰ ਇਸ ਵਾਇਰਸ ਦਾ ਸਿੰਪਟਮਸ ਆ ਗਏ। ਟੈਸਟ ਕਰਾਉਣ ਤੋਂ ਵੱਧ ਤੁਸੀਂ ਅੱਗੇ ਤਾਂ ਨਾ ਵੰਡੋ। ਲੋਕ ਕੀ ਕਰਦੇ ਨੇ, ਪ੍ਰਸ਼ਾਦ ਦੀ ਤਰ੍ਹਾਂ ਅੱਗੇ ਵੰਡ ਦਿੰਦੇ ਨੇ, ਉਹ ਗੱਲ ਮਾੜੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, ਇੱਕ ਭਿਆਨਕ ਬਿਮਾਰੀ ਜਿਸ ਦਾ ਨਾਮ HIV ਹੈ, ਜਿਹੜੀ ਕਿ ਤ੍ਰਿਪੁਰਾ ਦੇ ਵਿੱਚ ਲਗਾਤਾਰ ਜਿਹੜੀ ਕਿ ਇਹ ਵਧਦੀ ਜਾਰੀ ਹੈ, ਜਿਸ ਦੇ ਵਿੱਚ ਕੁਝ ਵਿਦਿਆਰਥੀ, ਕੁਝ ਵੀ ਕੀ ਕਹਿ ਸਕਦੇ ਆ, 828 ਵਿਦਿਆਰਥੀ ਜਿਹੜੇ ਕਿ ਪੋਜ਼ੀਟਿਵ ਪਾਏ ਚੁੱਕੇ ਨੇ। ਸਾਡੇ ਨਾਲ ਡਾਕਟਰ ਮਾਹਿਰ ਸਾਡੇ ਨਾਲ ਨੇ ਅੱਜ HK Kharbanda ਸਾਹਿਬ। ਕਿਵੇਂ ਦੇਖਦੇ ਹੋ ਜੀ ਇਸ ਚੀਜ਼ ਨੂੰ? ਪੋਜ਼ੀਟਿਵਿਟੀ ਵੱਧਦੀ ਜਾ ਰਹੀ ਹੈ, ਕਾਫੀ ਮਾਮਲੇ ਜਿਹੜੇ ਕਿ ਸਾਹਮਣੇ ਆ ਰਹੇ, ਚਿੰਤਾ ਦਾ ਵਿਸ਼ਾ ਜਿਹੜਾ ਕਿ ਬਣਿਆ ਹੋਇਆ ਆ।
ਦੇਖੋ, ਇਹ HIV virus ਹੁੰਦਾ, ਐਕਵਾਇਰਡ ਇਮਿਊਨੋ ਡੈਫੀਸ਼ੀਐਂਸੀ ਸਿੰਡਰੋਮ ਇਸ ਬਿਮਾਰੀ ਦਾ ਨਾਮ ਹੈ ਤੇ ਸਟੂਡੈਂਟਸ 'ਚ ਜਿਹੜੀ ਹੋ ਰਹੀ ਹੈ, ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਦੇਖੋ, ਚਿੰਤਾ ਦਾ ਵਿਸ਼ਾ ਇਸ ਲਈ ਹੈ, ਜਾਂ ਤਾਂ ਇਹ ਕਿਸੇ HIV ਦੇ ਮਰੀਜ਼ ਦੀ ਸੂਈ ਸ਼ੇਅਰ ਕਰਨ ਨਾਲ ਹੁੰਦੀ ਹੈ। ਇਹਦਾ ਮਤਲਬ ਜਾਂ ਤਾਂ ਉੱਥੇ ਬੱਚੇ ਵਿਦਿਆਰਥੀ ਡਰੱਗਸ ਲੈ ਰਹੇ ਨੇ, ਇੰਜੈਕਟ ਕਰਦੇ ਨੇ ਇੱਕ ਦੂਜੇ ਨੂੰ, ਸ਼ੇਅਰ ਕਰਦੇ ਨੇ ਸੂਈਆਂ, ਜਾਂ ਫਿਰ ਅਨਸੇਫ ਸੈਕਸ ਹੋ ਰਿਹਾ, ਤਾਂ ਕਿ ਇੱਕ ਨੂੰ ਹੈ, ਉਹ ਤੋਂ ਦੂਜੇ ਨੂੰ ਫੈਲ ਰਿਹਾ। ਹੁਣ ਇਹਦਾ ਅਸਲੀ ਕਾਰਨ ਤਾਂ ਖੈਰ ਚਲੋ ਉਹ ਤ੍ਰਿਪੁਰਾ ਵਾਲੇ ਹੀ ਦੱਸ ਪਾਣਗੇ, ਉਸ ਕਾਲਜ ਦੇ ਵਿਦਿਆਰਥੀ ਜਾਂ ਉਸ ਯੂਨੀਵਰਸਿਟੀ ਦੇ ਵਿਦਿਆਰਥੀ ਜਾਂ ਉੱਥੇ ਦੇ ਜਿਹੜੇ ਵਿਦਿਆਰਥੀ ਨੇ। ਲੇਕਿਨ ਸਾਨੂੰ ਇਹ ਚਿੰਤਾ ਹੈ, ਸਾਨੂੰ ਇਹ ਮੈਸੇਜ ਆਮ ਜਨਤਾ ਤੱਕ ਪਹੁੰਚਾਉਣਾ ਹੈ ਕਿ ਜੀ ਇਸ ਅਨਸੇਫ ਸੈਕਸ, ਮਤਲਬ ਜਦੋਂ ਵੀ ਤੁਸੀਂ ਇਸ ਪ੍ਰਕਿਰਿਆ 'ਚ ਆਉਣਾ ਹੈ ਤੇ ਉਹਦੀ ਸੇਫਟੀ ਜ਼ਰੂਰੀ ਹੈ। ਸੇਫਟੀ 'ਚ ਫਿਜ਼ੀਕਲ ਬੈਰੀਅਰ ਹੀ ਕਾਮਯਾਬ ਹੈ, ਉਹੀ ਬਚਾ ਸਕਦਾ ਹੈ ਇਸ ਗੱਲ ਤੋਂ, ਕਿਉਂਕਿ ਤੁਹਾਨੂੰ ਦੇਖੋ, ਜੇ ਤਾਂ ਤੱਕ ਸਿੰਗਲ ਪਾਰਟਨਰ ਹੈ, ਹਸਬੈਂਡ ਵਾਈਫ ਨੇ, ਉੱਥੇ ਸੇਫ ਹੈ। ਜਿੱਥੇ ਤੁਸੀਂ ਨਵੇਂ ਪਾਰਟਨਰ ਜਾਂ ਸਕੂਲ ਕਾਲਜ 'ਚ, ਜੋ ਮੈਨੂੰ ਲੱਗਦਾ ਅੱਜਕੱਲ ਜੋ ਅਸੀਂ ਸੰਸਕ੍ਰਿਤੀ ਦਾ ਘਾਣ ਹੋ ਰਿਹਾ ਸਾਡਾ, ਉਹ ਸਾਰੀ ਜਗ੍ਹਾ ਹੀ ਹੋ ਰਿਹਾ। ਤੇ ਉਹ ਇਹ ਨਵੇਂ ਨਵੇਂ ਜਿਹੜੇ ਕਲਚਰ ਪੈਦਾ ਹੋ ਰਹੇ ਨੇ, ਉਹਦੇ 'ਚ ਨਵੇਂ ਨਵੇਂ ਪਾਰਟਨਰਸ ਨਾਲ ਜਿਹੜੇ ਐਕਸਪੈਰੀਮੈਂਟ ਹੋ ਰਹੇ ਨੇ, ਉਹਦੇ ਉਹੀ ਕਾਰਨ ਹੋ ਸਕਦਾ ਇਹਦਾ। ਤੇ ਇਸ ਗੱਲਾਂ ਤੋਂ ਬਚਣ ਲਈ ਸਾਨੂੰ ਸੇਫ ਸਟ੍ਰਿੰਜੈਂਟ ਨਾਰਮਸ ਅਪਣਾਉਣੇ ਪੈਣਗੇ। ਇਹ ਦੋਨਾਂ ਗੱਲਾਂ ਦਾ ਖਿਆਲ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਸੀਂ ਖੂਨ ਦੇਣ ਜਾਂਦੇ ਹੋ, ਲੈਣ ਜਾਂਦੇ ਹੋ, ਤੁਹਾਨੂੰ ਸੂਈ ਜਿਹੜੀ ਲੱਗਣੀ ਹੈ ਉਹ 100% ਸੇਫ ਹੋਣੀ ਚਾਹੀਦੀ ਹੈ। ਤਾਂ ਹੀ ਤੁਹਾਨੂੰ ਸ਼ਾਇਦ ਪਤਾ ਹੋਏਗਾ ਕਿ ਹਰ ਲੈਬੋਰਟਰੀ 'ਚ, ਹਰ ਬਲੱਡ ਬੈਂਕ 'ਚ, ਹਰ ਹਸਪੀਟਲ 'ਚ ਜਿਹੜੀ ਸੂਈ ਹੈ ਉਹਨੂੰ ਡਿਸਟਰੋਏ ਕਰਨਾ ਜ਼ਰੂਰੀ ਹੁੰਦਾ ਹੈ। ਇੱਕ ਇਨਸਟਰੂਮੈਂਟ ਆਂਦਾ ਜਿਹਦੇ 'ਚ ਗਲਾ ਕੇ ਸੂਈ ਔਰ ਸਿਰਿੰਜ ਨੂੰ ਡਿਸਟਰੋਏ ਕੀਤਾ ਜਾਂਦਾ ਹੈ, ਤਾਂ ਕਿ ਉਹ ਦੁਬਾਰਾ ਇਸਤੇਮਾਲ ਨਾ ਹੋਣ ਔਰ ਬਿਮਾਰੀ ਨਾ ਦੇ ਦੇਣ ਇੱਕ ਦੀ ਬਿਮਾਰੀ ਦੂਜੇ ਨੂੰ। ਸੋ ਹੋ ਸਕਦਾ ਇਹਨਾਂ ਨੋਰਮਸ ਦੀ ਪੂਰੀ ਪਾਲਣਾ ਨਾ ਹੋ ਰਹੀ ਹੋਵੇ, ਲੇਕਿਨ ਇਸ ਵੱਡੇ ਨੰਬਰ ਤੇ ਬਿਮਾਰੀ ਆਉਣਾ ਵਾਕਈ ਚਿੰਤਾ ਦਾ ਵਿਸ਼ਾ ਹੈ। ਇੱਕ ਹੋਰ ਗੱਲ ਹੈ, ਉਸ ਤੇ ਚਿੰਤਾ ਇੱਕ ਹੋਰ ਹੈ ਕਿ ਕਈ ਬੱਚੇ ਉਥੋਂ ਦੀ ਵੱਡੇ ਬਾਹਰਲੇ ਰਾਜਾਂ 'ਚ ਵੀ ਗਏ ਨੇ ਪੜਨ ਵਾਸਤੇ, ਤੇ ਹੋ ਸਕਦਾ ਉਹ ਕੈਰੀਅਰ ਹੋਣ। ਦੇਖੋ, ਕੈਰੀਅਰ ਹੋਣ ਤੋਂ ਸਿੰਪਟਮ ਕੁਝ ਦਿਨਾਂ ਬਾਅਦ ਆਉਂਦੇ ਨੇ, ਕੁਝ ਮਹੀਨਿਆਂ ਬਾਅਦ ਆਉਂਦੇ ਨੇ, ਕਈ ਵਾਰੀ ਕੁਝ ਸਾਲਾਂ ਬਾਅਦ ਆਉਂਦੇ ਨੇ। ਤੇ ਇਹੋ ਜਿਹੇ ਕੈਰੀਅਰ ਜੇ ਉੱਥੇ ਜਾ ਕੇ ਵੀ ਕੁਝ ਅਨਸੇਫ ਕੰਮ ਕਰਨਗੇ ਤਾਂ ਉੱਥੇ ਵੀ ਫੈਲਾ ਦੇਣਗੇ।
ਬਿਲਕੁਲ, ਸਮੇਂ ਤੁਸੀਂ ਗੱਲ ਕੀਤੀ ਆ ਵੀ ਜਿਹੜਾ ਮਹੀਨੇ ਵੀ ਲੱਗ ਜਾਂਦੇ ਨੇ, ਸਾਲ ਵੀ ਲੱਗ ਜਾਂਦੇ, ਜਿਹੜਾ ਸਮਾਂ ਹੁੰਦਾ, ਐਗਜ਼ੈਕਟ ਸਮਾਂ ਕੀ ਹੁੰਦਾ ਫਿਰ ਇਹਦਾ?
ਦੇਖੋ, ਗੱਲ ਇਹ ਹੈ, ਐਗਜ਼ੈਕਟ ਸਮਾਂ ਜਦੋਂ ਇਹ ਤੁਹਾਡਾ ਐਕਸਪੋਜ਼ਰ ਹੈ ਉਹਦੇ ਤੋਂ ਲੈ ਕੇ ਕੁਝ ਮਹੀਨੇ ਹੁੰਦੇ ਨੇ। ਇਹ ਵੇਰੀ ਕਰਦਾ ਪਰਸਨ ਟੂ ਪਰਸਨ, ਸਾਰਿਆਂ 'ਚ ਬਰਾਬਰ ਨਹੀਂ ਹੁੰਦਾ। ਲੇਕਿਨ ਗੱਲ ਇਹ ਹੈ ਕਿ ਇਹਦੇ 'ਚ ਜਿਹੜੇ ਨਾਰਮਸ ਨੇ, ਕਿਉਂਕਿ ਇਹਦਾ ਹੱਲੇ ਤੱਕ ਅਸੀਂ ਕੋਈ ਕਿਉਰ ਨਹੀਂ ਲੱਭ ਪਾਏ, ਨਾ ਕੋਈ ਇਹਦਾ ਵੈਕਸੀਨ ਲੱਭ ਪਾਏ ਆ। ਇਲਾਜ ਜ਼ਰੂਰ ਹੈ। ਇਲਾਜ ਇਹ ਹੈ ਕਿ ਇਹਦੇ 'ਚ ਤੁਹਾਨੂੰ ਅਸੀਂ ਅੱਛੀ ਲਾਈਫ ਦਿੰਨੇ ਆ, ਕੁਆਲਿਟੀ ਲਾਈਫ ਦਿੰਨੇ ਆ ਔਰ ਤੁਹਾਡੀ ਲਾਈਫ ਨੂੰ ਵਧਾ ਦਿੰਨੇ ਆ। ਇੱਕ ਅੱਜ ਕਈ ਜ਼ਮਾਨਾ ਸੀ ਕਿ HIV ਦੇ ਨਾਂ ਤੋਂ ਤਾਂ ਲੋਕ ਕੀ ਡਾਕਟਰ ਵੀ ਡਰਦੇ ਸੀ। ਅੱਜ ਉਹ ਸਟੇਜ ਨਹੀਂ ਰਹੀ ਹੈ, ਅਸੀਂ ਇੱਕ ਦੂਜੇ ਤੋਂ ਨਹੀਂ ਡਰਦੇ ਔਰ ਇਹਦਾ ਇਲਾਜ ਅਸੀਂ ਕਰ ਦਿੰਨੇ ਆ। ਇਹਦੀ ਦਵਾਈਆਂ ਆ ਗਈਆਂ ਨੇ ਔਰ ਦਵਾਈਆਂ ਰੋਜ਼ ਇੰਪਰੂਵ ਹੁੰਦੀਆਂ ਨੇ, ਨਵੀਂ ਤੋਂ ਨਵੀਆਂ ਦਵਾਈਆਂ ਆਈਆਂ ਨੇ। ਲੇਕਿਨ ਗੱਲ ਇਹ ਹੈ ਵੀ ਇਲਾਜ ਤਾਂ ਕਰਨਾ ਹੈ ਨਾ, ਇਲਾਜ ਕਰਨਾ ਹੈ ਤੇ ਉਹਦੇ 'ਚ ਪਤਾ ਤਾਂ ਹੋਣਾ ਚਾਹੀਦਾ। ਤੋ ਲੋਕਾਂ ਗੱਲ ਤਾਂ ਹੈ ਕਿ ਸਪਰੈਡ ਰੋਕੀ ਹੈ, ਇਲਾਜ ਤਾਂ ਚਲੋ ਜਿਹੜੀਆਂ ਲੇਟੈਸਟ ਦਵਾਈਆਂ ਉਹ ਮਿਲ ਜਾਣੀਆਂ ਨੇ। ਬਾਕੀ ਦੇਖੋ, ਜਦੋਂ ਵੀ HIV ਹੁੰਦਾ, ਜੇ ਤੁਹਾਨੂੰ ਲੱਗਦਾ ਤੁਸੀਂ ਕੋਈ ਇਹੋ ਜਿਹਾ ਅਨਸੇਫ ਕੀਤਾ, 1 ਤੋਂ 4 ਹਫ਼ਤੇ ਦੇ ਅੰਦਰ ਜੇ ਤੁਹਾਨੂੰ ਉਸ ਤੋਂ ਬਾਅਦ ਬੁਖਾਰ ਰਹਿੰਦਾ, ਸਿਰ ਦਰਦ ਰਹਿੰਦਾ, ਲੂਜ਼ ਮੋਸ਼ਨ ਲੱਗਦੇ ਨੇ, ਕੋਈ ਵੀ ਬਿਮਾਰੀ ਲੱਗਦੀ ਹੈ ਜਿਹੜੀ ਠੀਕ ਨਹੀਂ ਹੋ ਰਹੀ, ਇਹਦਾ ਮਤਲਬ ਤੁਹਾਨੂੰ ਇਸ ਵਾਇਰਸ ਦਾ ਸਿੰਪਟਮਸ ਆ ਗਏ।
ਸਿੰਪਟਮ ਕੀ ਕੀ ਹੁੰਦੇ ਨੇ ਇਹਦੇ ਵਿੱਚ?
ਜੀ, ਮੈਂ ਉਹੀ ਦੱਸ ਰਿਹਾ ਸੀ ਤੁਹਾਨੂੰ, ਬੁਖਾਰ ਹੋਣਾ, ਸਿਰ ਦਰਦ ਰਹਿਣਾ, ਚਮੜੀ ਤੇ ਰੈਸ਼ ਆਣਾ, ਸਰੀਰ ਦਰਦ ਹੋਣਾ, ਜੁਆਇੰਟ 'ਚ ਪੇਨ ਹੋਣਾ, ਗਲਾ ਖਰਾਬ ਰਹਿਣਾ, ਲੂਜ਼ ਮੋਸ਼ਨ ਲੱਗ ਜਾਣੇ, ਗਿਲਟੀਆਂ ਕਿਤੇ ਕਿਤੇ ਸਰੀਰ 'ਚ ਦਿਖ ਜਾਣੀਆਂ, ਵਜਨ ਘਟ ਜਾਣਾ, ਖਾਂਸੀ ਰਹਿਣਾ ਤੇ ਰਾਤ ਨੂੰ ਪਸੀਨੇ ਦੇ ਤਰੇਲੀਆਂ ਆਉਣੀਆਂ। ਇਹ ਸਾਰੇ ਸਿੰਪਟਮ ਹੋ ਸਕਦੇ ਨੇ ਐਕਸਪੋਜ਼ਰ ਤੋਂ 1 ਤੋਂ 4 ਹਫ਼ਤੇ ਦੇ ਦੌਰਾਨ।
1 ਤੋਂ 4 ਹਫ਼ਤੇ।
1 ਤੋਂ 4 ਹਫ਼ਤੇ ਦੇ ਦੌਰਾਨ ਜੇ ਤੁਹਾਨੂੰ ਇਹ ਸਿੰਪਟਮਸ ਆਉਂਦੇ ਨੇ ਔਰ ਤੁਹਾਨੂੰ ਸ਼ੱਕ ਹੈ ਕਿ ਮੈਂ ਕਿਤੇ ਸੂਈ ਲਵਾਈ ਹੈ ਜਾਂ ਮੈਂ ਕਿਤੇ ਅਨਸੇਫ ਸੈਕਸ ਕੀਤਾ ਹੈ, ਤਾਂ ਫਿਰ ਇਹ ਖਤਰੇ ਦੀ ਘੰਟੀ ਹੈ। ਫਿਰ ਤੁਸੀਂ ਆਪਣੇ ਫਟਾਫਟ ਟੈਸਟ ਕਰਾਓ। ਨੰਬਰ 2, ਟੈਸਟ ਕਰਾਉਣ ਤੋਂ ਵੱਧ ਤੁਸੀਂ ਅੱਗੇ ਤਾਂ ਨਾ ਵੰਡੋ। ਲੋਕ ਕੀ ਕਰਦੇ ਨੇ, ਪ੍ਰਸ਼ਾਦ ਦੀ ਤਰ੍ਹਾਂ ਅੱਗੇ ਵੰਡ ਦਿੰਦੇ ਨੇ, ਉਹ ਗੱਲ ਮਾੜੀ ਹੈ। ਅੱਗੇ ਨਹੀਂ ਵੰਡਣਾ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਥੇ ਇਹਤਿਆਤ ਵਰਤਣ ਦੀ ਲੋੜ ਹੈ। ਇਹ ਮੈਸੇਜ ਹੈ ਉਹਨਾਂ ਵਿਦਿਆਰਥੀਆਂ ਨੂੰ ਜਿਹੜੇ ਉਹ ਵਿਦਿਆਰਥੀ ਬਾਹਰ ਚਲੇ ਗਏ ਨੇ। ਹੁਣ ਉਹ ਵਿਦਿਆਰਥੀਆਂ ਨੂੰ ਅਸੀਂ ਇਹ ਮੈਸੇਜ ਤੁਹਾਡੇ ਰਾਹੀਂ ਦੇਣਾ ਚਾਹੁੰਦੇ ਹਾਂ ਵੀ ਉਹ ਆਪਣਾ ਟੈਸਟ ਕਰਾ ਹੀ ਲੈਣ, ਕਿਉਂਕਿ ਜੇ ਉੱਥੋਂ ਗਏ ਨੇ ਤੇ ਉਸ ਯੂਨੀਵਰਸਿਟੀ ਦੇ ਬੱਚਿਆਂ ਦਾ ਇੱਕ ਵਾਰੀ ਸਕਰੀਨਿੰਗ ਕਰ ਲੈਣੀ ਚਾਹੀਦੀ ਹੈ।
ਬਿਲਕੁਲ, ਇੱਕ ਚਿੰਤਾ ਦਾ ਵਿਸ਼ਾ ਵੀ ਹੈਗਾ, ਕਿਉਂਕਿ ਭਾਰਤ ਦੇ ਵਿੱਚ ਪੂਰੇ ਕਹਿੰਦੇ ਪੜ੍ਹ ਕੇ ਜਾ ਚੁੱਕੇ ਨੇ ਤੇ ਉਸਦੇ ਜਿਹੜੇ ਪ੍ਰਕੋਪ ਨੇ ਅੱਗੇ ਅੱਗੇ ਵੱਧ ਸਕਦੇ ਨੇ, ਹਨਾ?
ਬਿਲਕੁਲ ਜੀ, ਬਿਲਕੁਲ ਵੱਧ ਸਕਦੇ ਨੇ। ਉਹ ਸਕਰੀਨਿੰਗ ਹੀ ਇਲਾਜ ਹੈ। ਉੱਥੇ ਦੀ ਸਕਰੀਨਿੰਗ ਹੋ ਜਾਣੀ ਚਾਹੀਦੀ ਇੱਕ ਵਾਰੀ ਸਾਰਿਆਂ ਦੀ, ਔਰ ਉੱਥੋਂ ਜਿੰਨੇ ਬੱਚੇ ਗਏ ਨੇ, ਜਿੱਥੇ ਵੀ ਗਏ ਨੇ, ਇੱਕ ਐਡਵਾਈਜ਼ਰੀ ਜਾਰੀ ਹੋ ਜਾਣੀ ਚਾਹੀਦੀ ਹੈ ਕਿ ਉਹ ਉਹਨਾਂ ਦੀ ਸਟੂਡੈਂਟਸ ਦੀ ਸਾਰਿਆਂ ਦੀ ਸਕਰੀਨਿੰਗ ਹੋ ਜਾਏ, ਤਾਂ ਕਿ ਇਸ ਘਾਤਕ, ਕਿਉਂਕਿ ਇੱਕ ਵਾਰੀ ਬਿਮਾਰੀ ਹੋ ਗਈ ਫਿਰ ਤਾਂ ਇਹਦਾ ਕੋਈ ਇਲਾਜ ਅਸੀਂ ਹਲੇ ਤੱਕ ਪੂਰਾ ਫੁੱਲ ਪ੍ਰੂਫ ਇਲਾਜ, ਕਿਉਰ ਨਹੀਂ ਲੱਭ ਪਾਏ ਆ, ਕੰਟਰੋਲ ਹੈ। ਕੰਟਰੋਲ ਤਾਂ ਹੋ ਜਾਏਗਾ। ਕੰਟਰੋਲ ਲਈ ਲਗਾਤਾਰ ਦਵਾਈਆਂ ਖਾਣੀਆਂ ਪੈਣਗੀਆਂ, ਡਾਕਟਰ ਦੀ ਸੁਪਰਵਿਜ਼ਨ 'ਚ ਰਹਿਣਾ ਪਏਗਾ, ਇੰਨਾ ਹੀ ਕੰਮ ਹੈ।
ਕੰਟਰੋਲ ਦੀ ਤੁਸੀਂ ਗੱਲ ਕਰੀਏ, ਕੰਟਰੋਲ ਕਿਉਂ ਨਹੀਂ ਹੋ ਰਿਹਾ ਚੀਜ਼ਾਂ ਦੇ? ਕਿਉਂਕਿ ਇਹ ਇੱਕ ਐਸੀ ਬਿਮਾਰੀ ਹੈ ਜਿਸ ਤੇ ਕੰਟਰੋਲ ਨਹੀਂ ਪਾਇਆ ਜਾ ਸਕਦਾ। ਕੰਟਰੋਲ ਕਿਉਂ ਨਹੀਂ ਕਰ ਰਹੇ ਲੋਕ ਫਿਰ?
ਦੇਖੋ, ਜਦੋਂ ਇਹ ਬਿਮਾਰੀ ਪਹਿਲਾਂ ਲੱਭੀ ਸੀ, ਮੈਨੂੰ ਆਪਣੀ ਸਟੂਡੈਂਟ ਲਾਈਫ ਯਾਦ ਹੈ, ਉਦੋਂ ਸ਼ੁਰੂ ਹੋਇਆ ਸੀ ਇਹ। ਇਹ ਅਰਾਊਂਡ ਅਬਾਊਟ 87 88 ਦੀ ਗੱਲ ਹੈ, ਜਦੋਂ ਪਹਿਲੀ ਵਾਰੀ ਇੱਕ ਪੈਰਾ ਸਾਡੇ WHO ਵੱਲੋਂ ਆਇਆ ਸੀ ਸਾਨੂੰ ਲਿਖ ਕੇ ਕਿ aids ਨਾਂ ਦੀ ਬਿਮਾਰੀ, ਇੱਕ ਨਵਾਂ ਵਾਇਰਸ ਆਇਆ। ਔਰ ਉਦੋਂ ਤਾਂ ਇਹਨੂੰ ਕੰਟੇਜੀਅਸ ਗਿਣਿਆ ਜਾਂਦਾ ਸੀ, ਹਲੇ ਤੇ ਰਿਸਰਚ ਨਹੀਂ ਸੀ ਹੋਈ। ਲੇਕਿਨ ਇਹ ਦੇਖੋ, 25 30 ਸਾਲਾਂ 'ਚ ਅਸੀਂ ਬਹੁਤ ਰਿਸਰਚ ਕਰ ਲਈ ਹੈ। ਇਹ ਸਾਨੂੰ ਪਤਾ ਲੱਗ ਗਿਆ ਕਿ ਇਹ ਛੂਆਛੂਤ ਦੀ ਬਿਮਾਰੀ ਨਹੀਂ ਹੈ। ਇਹ ਜਦ ਤੱਕ ਬਲੱਡ ਟਰਾਂਸਫਿਊਜ਼ਨ ਜਾਂ ਕੋਈ ਸਾਡੇ ਡਿਸਚਾਰਜਸ ਇੱਕ ਦੂਜੇ ਦੇ ਚੇਂਜ ਨਹੀਂ ਹੁੰਦੇ, ਤਦ ਤੱਕ ਇਹ ਬਿਮਾਰੀ ਨਹੀਂ ਸਪਰੈਡ ਹੁੰਦੀ। ਲੇਕਿਨ ਹਾਂ, ਜਿਹੜੀਆਂ ਇਲਾਜ ਨੇ ਉਹ ਐਂਟੀਵਾਇਰਲ ਦਵਾਈਆਂ ਹੈਗੀਆਂ ਨੇ। ਐਂਟੀਵਾਇਰਲ ਦਵਾਈਆਂ ਨਾਲ ਇਹਦਾ ਇਫੈਕਟ ਘਟ ਜਾਂਦਾ, ਕੰਟਰੋਲ ਹੋ ਜਾਂਦਾ, ਲੇਕਿਨ ਜੜ ਤੋਂ ਇਹ ਖਤਮ ਨਹੀਂ ਹੁੰਦਾ ਵਾਇਰਸ ਹਲੇ। ਨਾ ਹੀ ਇਹਦੀ ਵੈਕਸੀਨ ਹੈ, ਨਾ ਇਹਦਾ ਕਿਉਰ ਹੈ। ਇਸ ਕਰਕੇ ਇਹਤਿਆਤ ਹੀ ਇਹਦਾ ਇਲਾਜ ਹੈ। ਇਸ ਕਰਕੇ ਇਹਨਾਂ ਬੱਚਿਆਂ ਦੀ ਸਕਰੀਨਿੰਗ ਜੇ ਅਸੀਂ ਕਰਾ ਲਾਂਗੇ ਤੇ ਅੱਗੇ ਹੋਰ ਇਹਨੂੰ ਵਧਣ ਤੋਂ ਬਚਾ ਸਕਦੇ ਹਾਂ।
ਪਰ ਸਾਇੰਸ ਤਾਂ ਕਹਿੰਦੇ ਬਹੁਤ ਵੱਧ ਗਈ ਅੱਗੇ, ਸਾਇੰਸ ਨੇ ਤਰੱਕੀਆਂ ਕਰੀਆਂ ਵੇ ਪੂਰੀਆਂ, ਤੇ ਇਸ ਚੀਜ਼ ਦਾ ਇਲਾਜ ਕਦ ਨਹੀਂ ਹੁਣ ਤੱਕ ਲੱਭਿਆ ਫਿਰ?
ਦੇਖੋ, ਤੁਹਾਡਾ ਸਵਾਲ ਗੁਰਪ੍ਰੀਤ ਜੀ ਬਹੁਤ ਅੱਛਾ ਹੈ ਕਿ ਸਾਇੰਸ ਨੇ ਬਹੁਤ ਤਰੱਕੀ ਕੀਤੀ ਹੈ, ਲੇਕਿਨ ਮੈਂ ਤੁਹਾਨੂੰ ਇਹੀ ਦੱਸਣਾ ਚਾਹਾਂਗਾ, ਅਸੀਂ ਜਿੰਨੀ ਮਰਜ਼ੀ ਆਰਟੀਫੀਸ਼ੀਅਲ ਇੰਟੈਲੀਜੈਂਸ ਲੈ ਆਈਏ, ਜਿੰਨਾ ਮਰਜ਼ੀ ਅਸੀਂ ਨੈਨੋ ਟੈਕਨੋਲੋਜੀ ਲੈ ਆਈਏ, ਜਿੰਨਾ ਮਰਜ਼ੀ ਅਸੀਂ ਰੋਬੋਟਸ ਬਣਾ ਲਈਏ, ਲੇਕਿਨ ਅਸੀਂ ਇਹ ਸਾਰਾ ਕੁਝ ਕਰਨ ਤੋਂ ਬਾਅਦ ਵੀ ਇਨਸਾਨ ਅੱਜ ਤੱਕ ਆਪਣੀ ਲੈਬੋਰੇਟਰੀ 'ਚ ਇੱਕ ਹਿਊਮਨ ਸੈੱਲ ਨਹੀਂ ਬਣਾ ਪਾਇਆ। ਇਹ ਅਸੀਂ ਕੁਦਰਤ ਨਾਲ ਲੜਾਈ ਨਹੀਂ ਲੜ ਸਕਦੇ। ਕੁਦਰਤ ਨੇ ਡੈਥ ਔਰ ਬਰਥ, ਇਹਦਾ ਸੀਕ੍ਰੇਟ ਇਹ ਕੁਦਰਤ ਦੇ ਹੱਥ ਹੀ ਹੈ।
ਪਹਿਲਾਂ ਕਹਿੰਦੇ ਸੀਗੇ ਕੈਂਸਰ ਦਾ ਇਲਾਜ ਨਹੀਂ ਹੈਗਾ, ਕੈਂਸਰ ਦਾ ਇਲਾਜ ਲੱਭ ਲਿਆ, ਹੁਣ ਇਹ ਚੀਜ਼ ਰਹਿ ਗਈ ਬਸ ਇੱਕ ਤਾਂ।
ਦੇਖੋ, ਮੈਂ ਤੁਹਾਨੂੰ ਕਰੈਕਟ ਕਰ ਦਿਆਂ, ਕੈਂਸਰ ਦਾ ਇਲਾਜ ਪਹਿਲੀ ਔਰ ਦੂਜੀ ਸਟੇਜ ਦਾ ਲੱਭਿਆ, ਤੀਜੀ ਔਰ ਚੌਥੀ ਦਾ ਹਲੇ ਵੀ ਨਹੀਂ ਹੈ। ਜੀ, ਤੀਸਰੀ ਔਰ ਚੌਥੀ ਸਟੇਜ ਜਦੋਂ ਆ ਜਾਂਦੀ ਹੈ, ਉਹਦੇ 'ਚ ਫਿਰ ਸਾਡੇ ਕੋਲ 2 ਸਾਲ, 3 ਸਾਲ, 4 ਸਾਲ ਹੀ ਬਚਦੇ ਨੇ। ਜੇ ਸਰਜਰੀ ਕਰ ਪਾਈਏ ਫਿਰ 10 ਸਾਲ ਬਚਦੇ ਨੇ, ਵਰਨਾ ਉਹਦਾ ਹਲੇ ਵੀ ਕੋਈ ਇਲਾਜ ਨਹੀਂ ਹੈ ਥਰਡ ਔਰ ਫੋਰਥ ਸਟੇਜ ਦਾ। ਔਰ ਤੁਹਾਨੂੰ ਇਹ ਵੀ ਦੱਸਾਂ, ਮਾਡਰਨ ਸਾਇੰਸ ਸਾਡੀ ਕਹਿਣ ਨੂੰ ਤਾਂ ਮਾਡਰਨ ਹੈ, ਨਾ ਡਾਇਬੀਟੀਜ਼ ਦਾ ਇਲਾਜ ਹੈ, ਨਾ ਕੋਰੋਨਰੀ ਆਰਟਰੀ ਡਿਜ਼ੀਜ਼ ਦਾ ਇਲਾਜ ਹੈ, ਨਾ ਥਾਇਰਾਇਡ ਦਾ ਇਲਾਜ ਹੈ, ਨਾ ਹੀ ਤੁਹਾਡੇ ਕੋਲ ਬਲੱਡ ਪ੍ਰੈਸ਼ਰ ਦਾ ਇਲਾਜ ਹੈ, ਨਾ ਹੀ ਤੁਹਾਡੇ ਕੋਲ ਪਾਰਕਿੰਸਨ ਦਾ ਇਲਾਜ ਹੈ, ਨਾ ਤੁਹਾਡੇ ਕੋਲ ਡਿਮੈਂਸ਼ੀਆ ਦਾ ਇਲਾਜ ਹੈ। ਕੋਈ ਵੀ ਐਸੀ ਬਿਮਾਰੀ ਜਿਹੜੀ ਛੂਆ ਛੂਤ ਤੋਂ ਨਹੀਂ ਹੁੰਦੀ, ਕਿਸੇ ਦਾ ਇਲਾਜ ਨਹੀਂ। ਨਾਨ ਕਮਿਊਨੀਕੇਬਲ ਡਿਜ਼ੀਜ਼ ਕਹਿੰਦੇ ਹਾਂ ਅਸੀਂ ਇਹਨੂੰ, ਔਰ ਪੂਰੀ ਦੁਨੀਆ ਦੀ ਅੱਧੀ ਆਬਾਦੀ ਇਹਨਾਂ ਨਾਨ ਕਮਿਊਨੀਕੇਬਲ ਡਿਜ਼ੀਜ਼ਾਂ ਨਾਲ ਤਰਸ ਰਹੀ ਹੈ, ਲੇਕਿਨ ਇਲਾਜ ਕੋਈ ਨਹੀਂ ਹੈ। ਇਹਦਾ ਇਲਾਜ ਸਾਡੇ ਕੋਲ ਹੈ, ਪਰਹੇਜ਼ ਇਲਾਜ ਹੈ, ਸਾਡਾ ਲਾਈਫ ਸਟਾਈਲ ਇਲਾਜ ਹੈ, ਜਿਹੜਾ ਅਸੀਂ ਵਿਗਾੜ ਲਿਆ।
ਬਿਲਕੁਲ। ਜੇਕਰ ਫਿਰ ਤੁਸੀਂ ਇਲਾਜ ਦੀ ਗੱਲ ਕਰੀਏ ਵੀ ਨਹੀਂ ਹੈਗਾ, ਫਿਰ ਜਿਹੜੇ ਲੋਕ ਦਵਾਈਆਂ ਖਾਂਦੇ ਨੇ, ਫਿਰ ਇਹਦਾ ਕੀ ਮਤਲਬ ਆ ਕਿ ਦਵਾਈਆਂ ਖਾਣੀ ਚਾਹੀਦੀਆਂ ਫਿਰ ਕਿ ਨਹੀਂ ਫਿਰ ਹੁਣ?
ਜਿੱਦਾਂ ਮੈਂ ਤੁਹਾਨੂੰ ਸਮਝਾਇਆ ਕਿ HIV ਦਾ ਸਾਡੇ ਕੋਲ ਕਿਉਰ ਨਹੀਂ ਹੈ, ਲੇਕਿਨ ਦਵਾਈਆਂ ਤਾਂ ਖਾਣੀਆਂ, ਕਿਉਂਕਿ ਕੰਟਰੋਲ 'ਚ ਰੱਖਣਾ ਹੈ। Same is true for all the non communicable diseases. ਚਾਹੇ ਅਸੀਂ ਸ਼ੂਗਰ ਦੀ ਗੱਲ ਕਰ ਲਈਏ, ਚਾਹੇ ਬਲੱਡ ਪ੍ਰੈਸ਼ਰ ਦੀ ਗੱਲ ਕਰ ਲਈਏ, ਕਿਸੇ ਦੀ ਗੱਲ ਕਰ ਲਈਏ, ਤੇ ਉਹਦੇ 'ਚ ਕੀ ਹੈ? ਕੰਟਰੋਲ ਹੈ। ਜੇ ਦਵਾਈਆਂ ਤੁਸੀਂ ਮਾਡਰਨ ਮੈਡੀਸਨ ਦੀਆਂ ਖਾਓਗੇ ਤੇ ਬਿਮਾਰੀ ਤੁਹਾਡੀ ਵਧੇਗੀ ਨਹੀਂ, ਤੁਹਾਨੂੰ ਕੰਟਰੋਲ 'ਚ ਰੱਖੇਗੀ। ਲੇਕਿਨ ਜੇ 5 ਸਾਲ ਕਿਸੇ ਵੀ ਬੰਦੇ ਦਾ ਬਲੱਡ ਪ੍ਰੈਸ਼ਰ ਹਾਈ ਰਹਿ ਜਾਵੇ ਜਾਂ ਡਾਇਬੀਟੀਜ਼ ਅਨਕੰਟਰੋਲਡ ਰਹਿ ਜਾਵੇ, ਤੇ ਉਹਨਾਂ ਦੇ ਵਾਈਟਲ ਆਰਗਨ ਦਾ ਨੁਕਸਾਨ ਹੁੰਦਾ ਹੈ, ਕਿਡਨੀ ਖਰਾਬ ਹੋ ਜਾਂਦੀ ਹੈ ਜਾਂ ਨਸਾਂ ਖਰਾਬ ਹੋ ਜਾਂਦੀਆਂ ਜਾਂ ਹਾਰਟ ਤੇ ਅਸਰ ਹੋ ਜਾਂਦਾ ਹੈ ਜਾਂ ਬ੍ਰੇਨ ਤੇ ਅਸਰ ਹੋ ਜਾਂਦਾ ਹੈ। ਇਸ ਕਰਕੇ ਇਹ ਅਸਲੀ ਜਿਹੜੀ ਮਹਾਮਾਰੀ ਹੈ, ਉਹ ਤਾਂ ਇਹ ਨਾਨ ਕਮਿਊਨੀਕੇਬਲ ਡਿਜ਼ੀਜ਼ ਹੈ ਔਰ ਇਹ ਇਨਸਾਨ ਦੀ ਗਲਤੀ ਕਰਕੇ ਹੈ। ਸਾਡਾ ਖਾਣਾ ਪੀਣਾ ਖਰਾਬ ਹੈ, ਸਾਡੀ ਐਕਸਰਸਾਈਜ਼ ਨਹੀਂ ਹੈ, ਪਲੱਸ ਅਸੀਂ ਸਟ੍ਰੈਸ 'ਚ ਜੀ ਰਹੇ ਹਾਂ। ਇਹ ਤਿੰਨੋਂ ਗੱਲਾਂ ਜਿਹੜੀਆਂ ਹੈ, ਉਹਨਾਂ ਕਰਕੇ ਸਾਰੀਆਂ ਬਿਮਾਰੀਆਂ ਫੈਲ ਰਹੀਆਂ। ਇਸ ਕਰਕੇ ਇਹਨਾਂ ਤੋਂ ਬਚਣ ਦੀ ਲੋੜ ਹੈ। HIV ਦੇ ਨਾਲ ਨਾਲ ਨਾਨ ਕਮਿਊਨੀਕੇਬਲ ਡਿਜ਼ੀਜ਼ਸ, ਇਹ ਅਗਲੀ ਮਹਾਮਾਰੀ ਹੈ ਸਾਡੇ ਵਿਸ਼ਵ ਦੀ, ਔਰ ਸਾਡੀ ਜਿੰਨਾ ਵੀ ਹੈਲਥ ਦਾ ਬਜਟ ਹੈ, ਉਹਦਾ 90% NCD control ਕਰਨ 'ਚ ਲੱਗ ਰਿਹਾ, ਜਿਹੜੀਆਂ ਕਿ ਬਚ ਸਕਦੀਆਂ।
ਦੇਖੋ, ਪੂਰਾ ਵਿਸ਼ਵ ਇੰਨੇ ਅਰਬਾਂ ਰੁਪਏ ਦੇ ਹਸਪਤਾਲ ਬਣਾ ਰਿਹਾ, ਇੰਨੀ ਟੈਕਨੋਲੋਜੀ ਕਰ ਰਿਹਾ ਉਹਨਾਂ ਬਿਮਾਰੀਆਂ ਵਾਸਤੇ ਜਿਹੜੀਆਂ ਬਿਮਾਰੀਆਂ ਸਿਰਫ ਖਾਣ ਪੀਣ ਨਾਲ ਠੀਕ ਹੋ ਸਕਦੀਆਂ।
ਮਤਲਬ ਸਿੱਧੇ ਤੌਰ ਤੇ ਲੋਕਾਂ ਨੂੰ ਆਪਣਾ ਖੁਦ ਧਿਆਨ ਰੱਖਣਾ ਪੈਣਾ।
ਸਿੱਧੇ ਤੌਰ ਤੇ ਕਿ ਲੋਕਾਂ ਨੂੰ ਆਪਣਾ ਧਿਆਨ ਰੱਖਣਾ ਪੈਣਾ ਹੈ। ਆਪਣੀ ਗਰਦਨ ਦਾ ਸਾਈਜ਼, ਇਹ ਗਰਦਨ ਦੀ ਸਰਕਮਫਰੈਂਸ ਆ ਦੇਖੋ ਛੋਟੀ ਤੇ ਪੇਟ ਦੀ ਛੋਟੀ, ਇਹ ਦੋਨੋਂ ਚੀਜ਼ਾਂ ਜੇ ਕੰਟਰੋਲ 'ਚ ਰੱਖ ਲੋਗੇ ਤਾਂ ਬਿਮਾਰੀ ਕੋਈ ਹੈ ਨਹੀਂ।
ਮਤਲਬ ਨਾਪ ਕੇ ਦੇਖਣਾ ਪੈਣਾ ਆਪ?
ਬਿਲਕੁਲ ਨਾਪ ਕੇ ਦੇਖਣਾ ਪੈਣਾ ਜੀ। ਆ ਲਓ, ਨੱਪ ਗਿਆ।
ਅੱਛਾ, ਇਹ ਮਤਲਬ ਇਹਨਾਂ ਕੀ ਪਤਾ ਲੱਗੂਗਾ ਆਪਾਂ ਨੂੰ?
ਇਹਦੇ ਨਾਲ ਪਤਾ ਲੱਗੇਗਾ ਕੰਟਰੋਲ 'ਚ ਆ। ਜਿਹੜਾ ਮੋਟਾ ਬੰਦਾ, ਉਹਦੇ ਤਾਂ ਹੱਥ ਹੀ ਨਹੀਂ ਆਣਾ, ਇੰਨੇ ਵੀ ਨਹੀਂ ਆਣੇ। ਬਸ ਇੰਨੇ 'ਚ ਹੀ ਪਤਾ ਲੱਗ ਜੂ।
ਅੱਛਾ, ਇੰਨੇ 'ਚ ਹੀ ਪਤਾ ਲੱਗ
ਇੰਨੇ 'ਚ ਹੀ ਪਤਾ ਲੱਗ ਜੂ। ਪਲੱਸ ਕਮਰ ਦੇਖ ਲਓ, 40 ਸੈਂਟੀਮੀਟਰ ਤੋਂ ਵੱਧ ਹੋਣਾ ਹੀ ਨਹੀਂ ਚਾਹੀਦਾ ਕਿਸੇ ਦਾ।
ਅੱਛਾ, ਹੋਣਾ ਨਹੀਂ ਚਾਹੀਦਾ।
ਕਿਸੇ ਦੀ ਕਮਰ 36 ਤੋਂ ਵੱਧ ਨਹੀਂ ਚਾਹੀਦੀ ਜੀ ਬੰਦੇ ਦੀ। ਜਨਾਨੀਆਂ ਦੀ 32 ਤੋਂ 30 ਤੋਂ ਵੱਧ ਨਹੀਂ ਚਾਹੀਦੀ। ਨਾਪ ਲਓ ਆਪਣੀ ਕਮਰ। ਬੰਦਿਆਂ ਦੀ 36 ਤੋਂ ਵੱਧ ਨਹੀਂ ਚਾਹੀਦੀ, ਜਨਾਨੀਆਂ ਦੀ 30 ਤੋਂ ਵੱਧ ਨਹੀਂ ਚਾਹੀਦੀ। ਸਿੰਪਲ। ਆਪਣਾ ਵਜ਼ਨ ਨਾਪ ਲਓ, ਜਿੰਨੀ ਤੁਹਾਡੀ ਹਾਈਟ ਹੈ ਸੈਂਟੀਮੀਟਰ 'ਚ। 150 ਹਾਈਟ ਹੈ ਤੇ ਇੱਕ ਹਟਾ ਲਓ 50, ਮਾਈਨਸ 100। ਜਿੰਨੀ ਹਾਈਟ ਹੈ ਤੁਹਾਡੀ, ਮਾਈਨਸ 100 ਬੰਦਿਆਂ 'ਚ ਤੇ ਇੱਕ ਮਾਈਨਸ 110 ਲੇਡੀਜ਼।
ਤੇ ਵਜਨ?
ਇੰਨਾ ਇਹੀ ਤਾਂ ਵਜ਼ਨ ਦੱਸ ਰਹੇ ਹਾਂ।
ਅੱਛਾ, ਵਜਨ।
160 ਜੇ ਤੁਹਾਡੀ ਹਾਈਟ ਹੈ ਤੇ ਬੰਦਿਆਂ ਦਾ, ਉਸ ਬੰਦੇ ਦਾ ਵਜ਼ਨ 60 ਕਿਲੋ ਚਾਹੀਦਾ। 85 ਦੇ ਫਿਰਦੇ ਨੇ ਸਾਰੇ। ਅਮਰੀਕਾ 'ਚ 100 ਦੇ ਫਿਰਦੇ ਨੇ। ਬਿਮਾਰੀ ਇਹ ਹੈ, ਕਿਸੇ ਡਾਕਟਰ ਕੋਲ ਜਾਣ ਦੀ ਨਹੀਂ ਲੋੜ, ਇੱਕ ਫੀਤਾ ਲਓ, ਨਾਪ ਲਓ, ਗੱਲ ਖਤਮ।
ਅੱਛਾ, ਮਤਲਬ ਖੁਦ ਹੀ ਡਾਕਟਰ ਹੈ ਫਿਰ।
ਮੈਂ ਤਾਂ ਦੱਸ ਰਿਹਾ ਤੁਹਾਨੂੰ, ਆ ਲਓ, ਮੈਂ ਤਾਂ ਫੀਤਾ ਵੀ ਨਹੀਂ ਮੰਗਿਆ। ਸਿੰਪਲ। ਐਦਾਂ ਹੀ ਕਮਰ ਨਾਪ ਲਓ ਆਪਣੀ, ਗੱਲ ਖਤਮ। ਬਿਮਾਰੀ ਸਿਹਤਮੰਦ ਹੋ ਕਿ ਨਹੀਂ ਹੋ ਦਾ ਜਵਾਬ ਤੁਹਾਡੇ ਕੋਲ ਹੈ। ਇੱਕ ਹੋਰ ਨਿਸ਼ਾਨੀ ਦੇ ਦਿੰਦਾ ਤੁਹਾਨੂੰ। ਗਰਦਨ ਕਾਲੀ ਹੋਏਗੀ ਇੱਥੋਂ ਪਿੱਛੇ, ਗਰਦਨ ਤੇ ਮੱਸੇ ਹੋਣਗੇ, ਉਹਦਾ ਲਿਵਰ ਖਰਾਬ ਹੈ। ਤੁਹਾਡਾ ਨਾਈ ਦੱਸ ਸਕਦਾ ਹੈ ਤੁਹਾਡਾ ਲਿਵਰ ਠੀਕ ਹੈ ਕਿ ਖਰਾਬ ਹੈ।
ਨਹੀਂ ਦੱਸ ਸਕਦਾ ਮਤਲਬ।
ਬਿਲਕੁਲ ਨਾਈ ਦੱਸ ਸਕਦਾ। ਵਾਲ ਕੱਟਣ ਲੱਗਿਆ ਇੱਥੇ ਦੇਖ ਲਊਗਾ, ਜੇ ਸਕਿਨ ਕਾਲੀ ਹੈ, ਸਕਿਨ ਤੇ ਮੱਸੇ ਹੈ, ਤੇ ਇਹਦਾ ਮਤਲਬ ਤੁਹਾਡਾ ਲਿਵਰ ਖਰਾਬ ਹੈ।
ਲੀਵਰ ਖਰਾਬ ਹੈ।
ਲਿਵਰ ਖਰਾਬ ਹੈ। ਲਿਵਰ ਤਾਂ ਜੜ ਹੈ। ਲਿਵਰ, ਡਾਇਬੀਟੀਜ਼ ਅਸਲ 'ਚ ਲਿਵਰ ਦੀ ਬਿਮਾਰੀ ਹੈ। ਜੇ ਲਿਵਰ ਖਰਾਬ ਹੋ ਗਿਆ, ਅੱਜ ਲਿਵਰ ਖਰਾਬ ਫੈਟੀ ਹੈ ਤੁਹਾਡਾ, ਅਗਲੇ 5 ਸਾਲ 'ਚ ਡਾਇਬੀਟੀਜ਼ ਆਣੀ ਆਣੀ ਹੈ। ਕੋਈ ਰੋਕ ਹੀ ਨਹੀਂ ਸਕਦਾ। ਸੋ ਇਹ ਤਾਂ ਆਪ ਹੀ ਤੁਸੀਂ ਬਚਾਣਾ ਹੈ ਆਪਣੇ ਆਪ ਨੂੰ, ਤੁਸੀਂ ਆਪਣੇ ਆਪ ਨੂੰ ਆਪ ਬਚਾਣਾ ਹੈ। ਇਹ ਬੜੇ ਸਿੰਪਲ ਟ੍ਰਿਕਸ ਤੁਹਾਨੂੰ ਦੱਸ ਰਹੇ ਹਾਂ। ਤਾਂ ਚਲੋ ਕੁਦਰਤੀ ਮਾਰ, ਇਹ ਤਾਂ ਇਨਸਾਨ ਦੀ ਗਲਤੀ ਕਰਕੇ, ਜਿਹੜਾ ਤ੍ਰਿਪੁਰਾ ਵਾਲਾ ਇਨਸੀਡੈਂਸ ਹੈ, ਉਹਦੇ 'ਚ ਤਾਂ ਬੱਚਿਆਂ ਦੀ ਅਣਗਹਿਲੀ ਹੈ, ਬੱਚਿਆਂ ਦੀ ਗਲਤੀ ਹੈ। ਇਹ ਬੱਚੇ ਆਪਣੀ ਸੰਸਕ੍ਰਿਤੀ ਭੁੱਲ ਕੇ ਨਵੇਂ ਕੰਮਾਂ 'ਚ ਪੈ ਗਏ ਨੇ, ਇਸ ਕਰਕੇ ਹੋਇਆ। ਹੋਰ ਜਗ੍ਹਾ ਨਾ ਹੋਵੇ, ਸਾਨੂੰ ਆਪਣੀ ਸੰਸਕ੍ਰਿਤੀ ਅਪਣਾਉਣੀ ਚਾਹੀਦੀ ਹੈ। ਅਸੀਂ ਵੈਸਟਰਨ ਸੰਸਕ੍ਰਿਤੀ ਅਪਣਾ ਰਹੇ ਹਾਂ, ਓਪਨ ਮਾਈਂਡਡ ਹੋ ਰਹੇ ਹਾਂ। ਅਸੀਂ ਕਹਿੰਦੇ ਹਾਂ ਹਿੰਦੁਸਤਾਨੀ ਆਰਥੋਡਾਕਸ ਨੇ, ਮਾਡਰਨ ਹੋ ਜਾਓ।
ਮਾਡਰਨ ਹੋ ਜਾਓ।
ਕਿਹੜੇ ਮਾਡਰਨ ਹੋ ਜਾਓ? ਮਾਡਰਨ ਹੋ ਕੇ ਆ ਬਿਮਾਰੀਆਂ ਨੇ ਲੈ ਲਓ।
ਬਾਹਰ ਦੀ ਰੀਸ ਕਰਦੇ ਨੇ।
ਮਾਡਰਨ ਹੋ ਜਾਓ ਤੇ ਆ ਬਿਮਾਰੀਆਂ ਲੈ ਲਓ। ਇਸ ਕਰਕੇ ਸਾਰਿਆਂ ਨੂੰ ਆਪਣਾ ਖਿਆਲ ਆਪ ਰੱਖਣਾ ਪਏਗਾ, ਆਪਣਾ ਵਜ਼ਨ ਆਪਣੇ ਹਾਈਟ ਦੇ ਅਕੋਰਡਿੰਗਲੀ ਰੱਖਣਾ ਪਏਗਾ। ਜੇ ਤੁਹਾਡਾ 160 ਸੈਂਟੀਮੀਟਰ ਤੁਹਾਡੀ ਹਾਈਟ ਹੈ, ਲੜਕਿਆਂ ਦਾ ਵਜ਼ਨ 60 ਚਾਹੀਦਾ ਹੈ, ਲੜਕੀਆਂ ਦਾ ਵਜ਼ਨ 55 ਚਾਹੀਦਾ ਹੈ। ਕਰ ਲਓ, ਬਿਮਾਰੀ ਕੋਈ ਆਏਗੀ ਨਹੀਂ।